ਕਾਲੇ ਕਿਆਂ ਦੇ ਵਿੱਚ ਐਂਟਰ ਕਰ ਰਹੇ ਆ। ਆਹ ਲਿਫਾਫਾ ਇਹ ਕਿਸੇ ਸੱਜਣ ਨੇ ਨਹੀਂ ਭੇਜਿਆ, ਇਹ ਉਹਨਾਂ ਦਾ ਹੱਕ ਆ ਜਿਹੜਾ ਉਹਨਾਂ ਦੀ ਵੀਡੀਓ ਤੋਂ ਕਮਾਈ ਆ, ਇਹ ਵੀ ਦੇਣ ਚੱਲੇ ਆ। ਤੇ ਜਾ ਕੇ ਨਾ ਆਪਾਂ ਪਤਾ ਲਵਾਂਗੇ, ਕਿਉਂਕਿ ਮੇਰੀ ਬਾਈ ਉਹਨਾਂ ਨਾਲ ਜਮਾਂ ਹੀ ਗੱਲ ਨਹੀਂ ਹੋਈ। ਮੈਨੂੰ ਨਹੀਂ ਪਤਾ ਕਿ ਲੋਕਾਂ ਨੇ ਉਹਨਾਂ ਨੂੰ ਕੀ ਰਿਸਪੌਂਸ ਕੀਤਾ, ਕੀ ਨਹੀਂ ਕੀਤਾ, ਉਹ ਵੀਡੀਓ ਤੋਂ ਖੁਸ਼ ਹੋਏ, ਨਿਰਾਸ਼ ਹੋਏ, ਕਿਵੇਂ ਹੋਏ, ਮੈਨੂੰ ਕੋਈ ਪਤਾ ਨਹੀਂ ਗਾ ਇਸ ਬਾਰੇ। ਮੈਨੂੰ ਜਾ ਕੇ ਹੀ ਪਤਾ ਲੱਗਣਾ। ਇਹ ਨਹੀਂ ਪਤਾ ਦਵਾਈ ਲੈਣ ਗਏ ਹੋਣ, ਇਹ ਨਹੀਂ ਪਤਾ ਘਰੇ ਹੋਣ, ਇਹ ਵੀ ਨਹੀਂ ਪਤਾ। ਹਨਾ ਪ੍ਰੀਤ, ਅਸੀਂ ਬਸ ਇੱਧਰ ਬਾਘੇ ਪੁਰਾਣੇ ਵਾਲੇ ਪਾਸੇ ਜਾਂਦੇ ਸੀ ਤੇ ਮੇਰੇ ਕੋਲੇ ਪੈਸੇ ਸੀ। ਮੈਂ ਕਿਹਾ ਯਾਰ ਪ੍ਰੀਤ ਦੇਖ ਵੀਡੀਓ ਤੋਂ ਕਿੰਨੇ ਕੁ ਪੈਸੇ ਆ। ਅਸੀਂ ਦੇਖੇ, ਕੈਲਕੂਲੇਸ਼ਨ ਕੀਤੀ ਤੇ ਕੁਝ ਪੈਸੇ ਏਟੀਐਮ ਤੋਂ ਕਢਾਏ ਤੇ ਅਸੀਂ ਲਿਫਾਫੇ 'ਚ ਪਾ ਲਏ ਆ। ਤੇ ਲਿਫਾਫੇ 'ਚ ਪਾ ਕੇ ਤੇ ਅਸੀਂ ਬਾਈ ਹੁਣਾਂ ਕੋਲ ਚੱਲੇ ਆ। ਕਾਲੇ ਕੇ ਪਿੰਡ ਦੇ ਵਿੱਚ ਵੜ ਗਈ ਆ ਗੱਡੀ। ਜਾ ਕੇ ਵੇਖਦੇ ਆ ਕੀ ਰਿਐਕਸ਼ਨ ਆ ਉਹਨਾਂ ਦਾ, ਕੀ ਲੋਕਾਂ ਦਾ ਰਿਸਪੌਂਸ ਆ, ਕੀ ਗੱਲਬਾਤ ਆ, ਸਾਰੀ ਜਾ ਕੇ ਪੁੱਛਦੇ ਆ ਬਾਈ ਨੂੰ। ਆ ਕਾਲੇ ਕੇ ਪਿੰਡ ਤੋਂ ਨੱਥੋ ਕੇ ਪਿੰਡ ਵਾਲਾ ਰਾਹ ਏ। ਕਾਲੇ ਕੇ ਪਿੰਡ ਤੋਂ ਨੱਥੋ ਕੇ ਪਿੰਡ ਨੂੰ ਰਾਹ ਜਾਂਦਾ। ਉਹ ਜਿਹੜੇ ਘਰ ਨਹੀਂ ਉਹ ਦਿਸਦੇ ਸਾਹਮਣੇ, ਉਹ ਘਰਾਂ ਦੇ ਨਾਲ ਬਾਈ ਦਾ, ਉਹ ਉਹ ਕੋਠੀ ਵਾਲੇ ਘਰ ਤੋਂ ਨਾਲ ਦਾ ਘਰ ਆ ਬਾਈ ਦਾ। ਆ ਆ ਘਰ ਦੇ ਸਾਹਮਣੇ ਗਲੀ ਮੁੜਦੀ ਆ, ਪਹੀ ਮੁੜਦੀ ਆ। ਉਹ ਜਿੰਨਾ ਕੁ ਮੇਰਾ ਅੰਦਾਜ਼ਾ ਨਾ ਆ ਸਿਆ ਸੀ ਆ ਆ ਪ੍ਰੀਤ ਟਾਹਲੀ ਦੇ ਕੋਲੋਂ ਆਹ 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 ਪੁੱਤ ਆਹ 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 ਮੁੜਦੀ ਆ, ਆਹ ਮੁੜਦੀ ਆ। ਘਰੇ ਹੁਣ ਤਾਂ ਵੀ ਚੰਗੀ ਗੱਲ ਆ, ਜਾ ਕੇ ਪਤਾ ਕਰਦੇ ਆ। ਆਪਾਂ ਉਸੇ ਹੀ ਦਰਵਾਜ਼ੇ ਦੇ ਸਾਹਮਣੇ ਆ ਜਿਹਦੇ ਬਾਰੇ ਮੈਂ ਇੱਕ ਗੱਲ ਕਹੀ ਸੀ ਕਿ ਪੰਦਰਾਂ ਸਾਲਾਂ ਤੋਂ ਇਸ ਦਰਵਾਜ਼ੇ ਦੇ ਅੰਦਰ ਨਾ ਖੁਸ਼ੀਆਂ ਨੇ ਪੈਰ ਨਹੀਂ ਪਾਇਆ ਕਦੇ। ਪਰਮਾਤਮਾ ਯਾਰ ਚੰਗਾ ਦਿਨ ਲੈ ਕੇ ਆਵੇ ਇਸ ਦਰਵਾਜ਼ੇ ਤੇ, ਇਸ ਬੂਹੇ ਤੇ। ਮੈਨੂੰ ਲੱਗਦਾ ਯਾਰ ਬਾਈ ਹੁਣੀ ਘਰੇ ਹੀ ਨਹੀਂ ਗਏ। ਪ੍ਰੀਤ ਹਨ ਗੁਰਪ੍ਰੀਤ ਓਏ ਹੈਗੇ ਆ ਬਾਈ ਵਰਗੇ ਘਰੇ? ਰਣਜੀਤ ਹੁਣੀ ਘਰੇ ਨਹੀਂ, ਕਿੱਧਰ ਗਏ ਆ? ਹੈਂ ਕੋਈ ਬੀਬੀ ਹੈ ਨਹੀਂ ਗੇ ਘਰੇ? ਬਾਈ ਨੂੰ ਫੋਨ ਲਾਇਆ, ਕਹਿੰਦੇ ਨੇੜੇ ਹੀ ਗਏ ਵੇ ਆ, ਆਉਂਦੇ ਆ। ਜਦੋਂ ਆਉਣਗੇ ਨਾ ਫਿਰ ਪੁੱਛਦੇ ਆ ਹਾਲ ਚਾਲ ਵੀ ਕਿਵੇਂ ਆ, ਕੀ ਰਿਸਪੌਂਸ ਰਿਹਾ।
ਠੀਕ ਹੈ।
ਆ ਬਾਈ ਤੁਹਾਡੀ ਵੀਡੀਓ ਤੋਂ ਮੇਰੇ ਖਾਤੇ 'ਚ ਅਗਲੇ ਮਹੀਨੇ ਪੈਸੇ ਆਉਣਗੇ।
ਠੀਕ ਹੈ ਜੀ।
ਇਹ ਤੁਹਾਡੇ ਆ।
ਠੀਕ ਹੈ।
ਜੇ ਕੋਈ ਹੋਰ ਵੀ ਆਉਣਗੇ, ਕਿਉਂਕਿ ਵਿਊ ਤਾਂ ਹੋ ਹੀ ਜਾਣੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ ਜਿੰਨੇ ਹੁਣ ਤੱਕ ਮਿਲੇ ਆ।
ਹਾਂਜੀ, ਠੀਕ ਹੈ।
ਠੀਕ ਆ, ਕੀ ਲੋਕ ਰਿਸਪੌਂਸ ਕਰ ਰਹੇ ਆ?
ਧੰਨਵਾਦ ਜੀ ਤੁਹਾਡਾ।
ਲੋਕ ਆ ਰਹੇ ਆ, ਕੋਈ ਫੋਨ ਕਰ ਰਿਹਾ ਤੁਹਾਨੂੰ, ਕੋਈ ਕਹਿ ਰਿਹਾ?
ਹਾਂਜੀ, ਫੋਨ ਆ ਰਹੇ ਆ, ਬਾਹਰੋਂ ਵੀ ਫੋਨ ਆ ਰਹੇ ਆ, ਕੈਨੇਡਾ ਚੋਂ, ਅਮਰੀਕਾ ਚੋਂ, ਜਰਮਨ ਚੋਂ ਵੀ ਆਏ ਆ।
ਹਾਂ, ਹਾਂ, ਹੂੰ ਕਿਸੇ ਨੇ ਜ਼ਿੰਮੇਵਾਰੀ ਲਈ ਵੀ ਥੈਰੇਪੀ ਥਰੂਪੀ ਕਰਾ ਦਿਆਂਗੇ?
ਇੱਕ ਦੋ ਦੋ ਤਿੰਨਾਂ ਕੁ ਬੰਦਿਆਂ ਨੇ ਕਿਹਾ ਵੀ ਅਸੀਂ ਹਰ ਮਹੀਨੇ ਸੇਵਾ ਕਰਿਆ ਕਰਾਂਗੇ।
ਠੀਕ ਆ, ਠੀਕ ਆ।
ਹਾਂਜੀ। ਤੇ ਬਾਕੀ ਊਂ ਜਾਣੀ ਹੈ।
ਚਲੋ ਆਪਾਂ ਤਾਂ ਐਂ ਵੀ ਥੈਰੇਪੀ ਕਰਾ ਦੇਣੀ, ਹਾਂ ਵੀ ਥੈਰੇਪੀਆਂ ਹੀ ਕਰਾ ਦੇਣ, ਚੱਲ ਆਪਾਂ ਤਾਂ।
ਹਾਂ ਹਾਂ, ਥੈਰੇਪੀ ਦਾ ਵੀ ਖਰਚਾ ਕਿੰਨਾ ਕੁ ਹੁੰਦਾ ਉਹਨਾਂ ਨੂੰ ਪੁੱਛਿਆ, ਸਾਰਾ ਖਰਚਾ ਅਸੀਂ ਦੱਸਿਆ ਤੇ ਆਂਹਦੇ ਵੀ ਕੋਈ ਗੱਲ ਨਹੀਂ ਵੀ ਅਸੀਂ ਥੈਰੇਪੀ ਦਾ ਖਰਚਾ ਕਿਆ ਦਿਆ ਕਰਾਂਗੇ।
ਹਾਂ ਹਾਂ ਹੂੰ ਠੀਕ ਆ।
ਮੈਂ ਕਿਹਾ ਚਲੋ ਤੁਹਾਨੂੰ ਜਿੰਨੀ ਸ਼ਰਧਾ ਤੁਸੀਂ ਕੋਈ ਨਹੀਂ ਭੇਜ ਦਿਆ ਕਰੋ।
ਹਾਂ, ਨੰਬਰ ਅਗਲੇ ਦਾ ਨੋਟ ਕਰ ਲੈ, ਨੰਬਰ ਨੋਟ ਕਰ ਲੈਣਾ ਹਨਾ।
ਉਹਨਾਂ ਦੇ ਅਸੀਂ ਨੰਬਰ ਨੋਟ ਕਰ ਲਏ। ਹਾਂ, ਤੇ ਨੰਬਰ ਫੋਨ ਹਜੇ ਖਾਤੇ ਲਏ ਵੇ ਵੀ ਆ ਪੰਜਾਂ ਸੱਤਾਂ ਬੰਦਿਆਂ ਦੇ, ਹਾਂ ਬਾਹਰਲਿਆਂ ਦੇ।
ਚਲੋ ਸ਼ੁਕਰ ਆ, ਚੰਗੀ ਗੱਲ ਆ, ਸ਼ੁਕਰ ਸ਼ੁਕਰ ਮਾਲਕ ਦਾ।
ਤੇ ਜਾਣੀ
ਮੈਂ ਤੇਰੇ ਤੋਂ ਕੋਈ ਗਿਣਤੀ ਨਹੀਂ ਪੁੱਛਣਾ, ਮੈਨੂੰ ਤਾਂ ਐਂ ਆ ਕਿ ਚਲੋ ਯਾਰ ਨਹੀਂ ਸਾਡਾ ਕੋਈ ਸਾਡਾ ਕੋਈ ਪੁੱਛਣਾ ਫਰਜ਼ ਹੀ ਨਹੀਂ ਬਣਦਾ।
ਨਹੀਂ ਨਹੀਂ ਵੈਸੇ ਉਹ ਹੁਣ ਤੁਹਾਨੂੰ ਦੱਸਣਾ ਤਾਂ ਫਰਜ਼ ਹੀ ਹੈ ਨਾ। ਹਾਂ ਹਾਂ, ਨਹੀਂ ਹੋ ਗਿਆ ਆਪਣਾ ਜਾਣੀ ਹੱਲ ਹੋ ਜਾਊਗਾ ਆਪਣਾ, ਬਹੁਤ ਵਧੀਆ ਹੋ ਜੂ।
ਚਲੋ ਸ਼ੁਕਰ ਸ਼ੁਕਰ ਮਾਲਕ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਨਹੀਂ ਕੋਈ ਧੰਨਵਾਦ ਲੋਕਾਂ ਦਾ, ਧੰਨਵਾਦ ਤੁਹਾਡਾ। ਤੁਹਾਨੂੰ ਦੇਖ ਕੇ ਪਤਾ ਹੀ ਨਹੀਂ ਕਿੰਨੇ ਲੋਕਾਂ ਨੂੰ ਮੈਂ ਚਲੋ ਪੈਸਿਆਂ ਦਾ ਤਾਂ ਘੱਟ, ਹੋਰ ਲੋਕਾਂ ਦੇ ਬਹੁਤ ਫੋਨ ਆਏ ਹੋਣਗੇ ਤੁਹਾਨੂੰ।
ਸਾਨੂੰ ਤਾਂ ਸਾਨੂੰ ਊਂ ਫੋਨ ਬਾਹਲਾ ਆਇਆ ਵੀ ਫਲਾਨਾ ਪਿਆ, ਤੇ ਅਸੀਂ ਤਾਂ ਆਖਿਆ ਵੀ ਅਸੀਂ ਕਿਤੇ ਔਖੇ ਪਏ ਆ, ਸਾਥੋਂ ਵੀ ਔਖੇ ਔਖੇ ਬਾਹਲੀ ਦੁਨੀਆ ਪਈ ਹੈ।
ਹਾਂ
ਹੁਣ ਪਤਾ ਲੱਗਾ ਵੀ ਸੁਣ ਕੇ ਫੋਨ ਫੋਨ ਵੀਡੀਓ ਵੇਖ ਕੇ ਅਗਲਾ ਪੁੱਛਦਾ ਵੀ ਕਿਵੇਂ ਆ, ਤੁਹਾਨੂੰ ਫਰਕ ਕਿੱਥੋਂ ਪਿਆ, ਕਿਵੇਂ ਆ ਸਾਰਾ।
ਹੂੰ ਹਾਂ ਹਾਂ
ਇਹ ਜਿਹੇ ਫੋਨ ਬਾਹਲੇ ਹੀ ਆਏ ਜ਼ਿਆਦੇ ਬਹੁਤ ਪਏ।
ਹਾਂ ਲੋਕ ਬਹੁਤ ਆਏ ਹੋਣਗੇ ਮੈਂ ਤੈਨੂੰ।
ਕੋਈ ਮੈਨੂੰ ਵੀਹ ਸਾਲ ਹੋ ਗਏ, ਕੋਈ ਕਹਿੰਦਾ ਮੈਨੂੰ ਪੰਦਰਾਂ ਸਾਲ ਹੋ ਗਏ, ਕੋਈ ਦਸ ਸਾਲ ਹੋ ਗਏ, ਕੋਈ ਪੰਜ ਸਾਲ ਹੋ ਗਏ, ਐਂ ਪਏ ਆ ਲੋਕ ਬਹੁਤ ਇਹੋ ਜਿਹੇ।
ਹੂੰ ਹੂੰ
ਇਹ ਸੱਟ ਨੂੰ ਛੇਤੀ ਆਰਾਮ ਆਉਂਦਾ ਨਹੀਂ ਛੇਤੀ ਕੀਤੇ।
ਹੂੰ ਆਉਂਦਾ ਨਹੀਂ।
ਹਾਂ, ਟੂਈ ਵਾਲੀ ਆਹ ਇੱਥੇ ਹੀ ਉਹ ਗੱਡੀ 'ਚ ਉਹ ਗਏ ਸੀ ਇਹਨੂੰ ਦਾਰੂ ਜੀ ਦਵਾਉਣ, ਤੇ ਮੁੜ ਕੇ ਅਸੀਂ ਕਿਹਾ ਚਾਰ ਪਾਉਣ ਲੱਗਣਾ ਜੀ ਅੱਜ, ਆ ਮੀਂਹ ਇੱਕ ਨਹੀਂ ਪਾਉਣ ਦਿੰਦਾ ਰੱਬ।
ਹਾਂ ਟੂਈ ਵਾਲੀ ਨੂੰ। ਤੇ ਗੁਰਪ੍ਰੀਤ ਕਿੱਥੇ ਗਿਆ ਅੱਜ? ਹੂੰ
ਉਹ ਟਰਾਲੀਆਂ ਆਉਂਦੀਆਂ ਤੇ ਉਹ ਕਾਗਜ਼ ਜਿਹਾ ਲੈਣ ਗਏ ਸੀ ਅਸੀਂ ਇੱਥੇ ਫੂਲੇ ਵਾਲੇ ਆਹ ਇੱਥੇ ਪੁਲ ਤੇਰੀ ਦੁਕਾਨ ਜੀ।
ਅੱਛਾ, ਚਾਰ ਪਾਉਣ ਲੱਗੇ। ਹਾਂ ਅੱਛਾ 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 ਅੱਛਾ। ਹਾਂ ਯਾਰ ਲੋਕ ਮੰਨ ਗਏ, ਉਹ ਕਹਿੰਦੇ ਯਾਰ ਸਫਾਈ ਯਾਰ ਬਾਈ ਹੋਣੀ ਯਾਰ, ਕਹਿੰਦੇ ਵੀ ਯਾਰ ਸਫਾਈ, ਬੂਟੇ, ਹਰੇਕ ਚੀਜ਼ ਨੂੰ ਲੋਕ ਲੋਕਾਂ ਦਾ ਮਨ ਖੁਸ਼ ਹੋ ਗਿਆ।
ਹਾਂ ਹਾਂ,
ਆਹ ਦੇਖੋ ਪ੍ਰੀਤ, ਦੇਖੋ ਸਾਡੇ ਨਾ ਜਵਾਕ ਬਾਈ, ਮੈਂ ਤਾਂ ਉੱਥੇ ਗਿਆ ਨਾ ਰਣਜੀਤ ਤੁਹਾਡੇ ਇੱਧਰਲੇ ਪਾਸੇ, ਤੁਹਾਡੇ ਪਸ਼ੂਆਂ ਵਾਲੇ ਪਾਸੇ ਗਿਆ ਨਾ, ਇਹ ਜਵਾਕ ਗਏ ਸੀਗੇ, ਇਹ ਦੇਖ ਕੇ ਸਫਾਈ ਸਫੂਈ ਕਹਿੰਦੇ ਯਾਰ ਕਮਾਲ ਆ, ਕਹਿੰਦੇ ਯਾਰ ਬੰਦਿਆਂ ਨੇ ਸਾਂਭੇ ਯਾਰ ਪਸ਼ੂ ਸਾਂਭੇ ਯਾਰ ਹਨਾ।
ਅੱਛਾ ਅੱਛਾ ਜੀ, ਠੀਕ ਹੈ, ਆਹੋ। ਹੂੰ ਹੂੰ,
ਸ਼ੁਕਰ ਆ ਮਾਲਕ ਦਾ ਦਾਤਾ ਬਈ ਇਹੋ ਜੀ ਸੱਟ ਕਿਸੇ ਦੇ ਮਾਰੇ ਨਾ ਹਰੇਕ ਨੂੰ ਤਾਂ ਯਾਰ ਫਿਰ ਬਾਈ ਲੋਕ ਇੰਨਾ ਰਿਸਪੌਂਸ ਵੀ ਨਹੀਂ ਕਰਦੇ, ਲੋਕ ਘਰਿਆਂ ਦੇ ਵਿੱਚ ਸੜ ਸੜ ਗਲ ਕੇ ਹੀ ਵਿਚਾਰੇ ਖਰਾਬ ਹੋ ਜਾਂਦੇ ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ, ਨਹੀਂ ਕਰਦੇ। ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਪਰ ਤੁਸੀਂ ਚਲੋ ਜੋ ਵੀ ਆ ਤੁਹਾਡੀ ਕੁਰਬਾਨੀ ਵੀ ਵੱਡੀ ਆ।
ਹਾਂਜੀ, ਉਹ ਤਾਂ ਹੈ।
ਇੱਕ ਬੰਦੇ ਨੇ ਲਿਖਿਆ ਤੁਹਾਡੇ ਵਾਸਤੇ, ਉਹ ਕਹਿੰਦਾ ਵੀ ਯਾਰ ਪਿਓ ਨੇ ਪੁੱਤ ਐਵੇਂ ਸਾਂਭਿਆ ਹਨਾ, ਤੇ ਪੁੱਤ ਪਿਓ ਨੂੰ ਕਦੇ ਐਵੇਂ ਸਾਂਭਣ ਨਾ ਸਾਂਭਣ ਪਤਾ ਨਹੀਂ, ਪਰ ਪਿਓ ਨੇ ਪੁੱਤ ਨੂੰ ਕਿਵੇਂ ਸਾਂਭਿਆ ਹਨਾ, ਬਹੁਤ ਵੱਡੀ ਗੱਲ ਸੀ।
ਹੂੰ ਹੂੰ ਹੂੰ, ਹਾਂ ਹਾਂ, ਇਹ ਤਾਂ ਹੂੰ ਹੂੰ, ਹਾਂਜੀ ਹਾਂਜੀ,
ਲੋਕਾਂ ਨੇ ਬਹੁਤ ਮੈਨੂੰ ਮੈਨੂੰ ਵੀ ਫੋਨ ਕਰਕੇ thank ਧੰਨਵਾਦ ਮੇਰੇ ਹੀ ਕਰੀ ਜਾਣ ਲੋਕ,
ਆਹੋ ਤੁਹਾਡਾ ਤੁਹਾਨੂੰ ਬਹੁਤ ਕਰਦੇ ਲੋਕ ਕਰਦੇ ਸੀਗੇ।
ਮੈਨੂੰ ਹੀ ਕਰੀ ਜਾਣ, ਮੈਨੂੰ ਐ ਮੈਨੂੰ ਬਹੁਤ ਚੰਗਾ ਲੱਗਿਆ ਬਾਈ।
ਹਾਂ ਹਾਂ, ਠੀਕ ਹੈ,
ਤੇ ਪਰ ਤੁਹਾਡੇ ਤੋਂ ਸਾਨੂੰ ਸੇਧ ਬਹੁਤ ਮਿਲੀ ਆ, ਬਹੁਤ ਬਹੁਤ ਕੁਛ ਸਾਨੂੰ ਸਿੱਖਣ ਨੂੰ ਮਿਲਿਆ, ਬਹੁਤ ਲੋਕਾਂ ਨੂੰ ਮਿਲਿਆ, ਤੇ ਲੱਗਿਆ ਕਿ ਹਾਂ ਯਾਰ ਪਰਮਾਤਮਾ ਇੰਨੇ ਸਬਰ ਵਾਲੇ ਲੋਕਾਂ ਨੂੰ ਯਾਰ ਦੇਊਗਾ, ਆਊਗੀ ਖੁਸ਼ੀ ਬਾਈ ਦੁਬਾਰਾ ਯਾਰ।
ਠੀਕ ਹੈ। ਹਾਂਜੀ ਹਾਂਜੀ, ਹਾਂਜੀ ਹਾਂਜੀ
ਪਰਿਵਾਰ ਉਵੇਂ ਚਲੋ ਜੋ ਚਲਿਆ ਗਿਆ ਹਨਾ, ਉਹਨੇ ਵਾਪਸ ਤਾਂ ਆਉਣਾ ਨਹੀਂਗਾ, ਪਰ ਜਿਹੜਾ ਚਲੋ ਇਹ ਵਿਹੜਾ ਏ, ਇਹ 'ਚ ਤਾਂ ਕੋਈ ਪਰਿਵਾਰ ਜਿਹੜੇ ਦੋ ਰਹਿੰਦੇ ਉਹ ਤਾਂ ਖੁਸ਼ ਰਹਿਣ ਨਾ ਹਨਾ।
ਹਾਂਜੀ, ਇਹ ਤਾਂ ਹੈ। ਆ ਉਹਨੇ ਤਾਂ ਵਾਪਸ ਨਹੀਂ ਆਉਣਾ ਗਾ ਜੀ। ਹਾਂ ਹਾਂਜੀ, ਇਹ ਤਾਂ ਹੈ। ਹਾਂਜੀ ਹਾਂਜੀ ਹਾਂਜੀ, ਕਰੂਗਾ ਜੀ ਸਭ ਕੁਛ, ਸਭ ਉਸੇ ਦੇ ਆਸਰੇ ਹੀ ਬੈਠੇ ਆ ਬਸ, ਵੀ ਇੱਕ ਦਿਨ ਤਾਂ ਕਰੂਗਾ ਜੀ।
ਪਰਮਾਤਮਾ ਕਰੂਗਾ ਯਾਰ ਸਾਰਾ ਕੁਝ ਕਰੂਗਾ, ਠੀਕ ਕਰੂਗਾ। ਹਾਂ, ਕਦੋਂ ਥੈਰੇਪੀਆਂ ਸ਼ੁਰੂ ਹੋ ਜਾਣਗੀਆਂ ਬਈ?
ਬਸ ਆਹ ਹੋਰ ਦੋਨਾਂ ਦਿਨ ਕਰ ਦਿੰਦੇ ਆ, ਚਾਰ ਜੀ ਦਾ ਕੰਮ ਮੁਕਾ ਕੇ।
ਸ਼ੁਰੂ ਕਰ ਦਿਓਗੇ?
ਹਾਂ ਹਾਂ,
ਸ਼ੁਕਰ ਆ ਮਾਲਕ ਦਾ, ਸ਼ੁਕਰ ਸ਼ੁਕਰ ਸ਼ੁਕਰ।
ਬਦੋਂ ਪੰਜਾਂ ਚਾਰਾਂ ਦਿਨਾਂ ਚ ਕਰ ਦਿੰਦੇ ਸ਼ੁਰੂ ਬਸ।
ਬਾਹਲਾ ਬਾਹਲਾ ਚਾਅ ਹੋਊਗਾ ਸਾਨੂੰ ਜਦੋਂ ਤੁਸੀਂ ਫੋਨ ਲਾ ਕੇ ਕਹੋਗੇ ਕਿ ਅਸੀਂ ਪਹਿਲੀ ਥੈਰੇਪੀ ਕਰਾਏ।
ਹੂੰ, ਨਹੀਂ ਨਹੀਂ, ਬਸ ਤੁਹਾਨੂੰ ਲਾ ਦਿਆਂਗੇ ਫੋਨ, ਕੋਈ ਗੱਲ ਨਹੀਂ। ਉਹਦੇ ਜਿੱਦੇ ਗਏ ਬਸ ਆਹ ਬਸ ਕਰ ਹੀ ਦੇਣੀਆਂ ਸ਼ੁਰੂ ਤਾਂ।
ਸ਼ੁਕਰ ਮਾਲਕ ਦਾ, ਬਹੁਤ ਸ਼ੁਕਰ। ਹਾਂ ਸ਼ੁਕਰ। ਅਸੀਂ ਜਿੰਨੇ ਕੁ ਅਸੀਂ ਤੁਹਾਨੂੰ ਦੇ ਕੇ ਚੱਲੇ ਹਾਂ, ਇਹ ਅੱਜ ਤੱਕ ਦੇ ਹੀ ਆ।
ਠੀਕ ਹੈ ਜੀ।
ਜੇ ਕੋਈ ਮਾਲਕ ਅੱਗੇ ਜੋ ਕਿਰਪਾ ਕਰੂਗਾ ਕੋਈ ਹੋਰ ਵੀਡੀਓ ਤੋਂ ਕੋਈ, ਕਿਉਂਕਿ ਸਾਡਾ ਲੋਕ ਤਾਂ ਤੁਹਾਨੂੰ ਆਪਦੀ ਕਮਾਈ ਚੋਂ ਦੇ ਰਹੇ ਆ, ਅਸੀਂ ਤਾਂ ਆਪਦੀ ਕਮਾਈ ਚੋਂ ਨਹੀਂ ਦਿੱਤਾ, ਅਸੀਂ ਤਾਂ ਤੁਹਾਡੇ ਵਾਲੀ ਵੀਡੀਓ ਦੀ ਕਮਾਈ ਚੋਂ ਦਿੱਤਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਸ ਕਰਕੇ ਸਾਡਾ ਇਹਦੇ 'ਚ ਕੁਛ ਨਹੀਂ ਹੈ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀਡੀਓ ਬਣਾਉਣ ਦਾ, ਜੇ ਤੁਸੀਂ ਵੀਡੀਓ ਬਣਾਈ ਆ ਕੇ ਤਾਂ ਸਾਡਾ।
ਨਹੀਂ ਨਹੀਂ, ਸਾਡਾ ਇਹਦੇ ਵਿੱਚ ਸਾਡਾ ਇਹਦੇ ਵਿੱਚ ਪੈਸਿਆਂ 'ਚ ਸਾਡਾ ਕੁਛ ਨਹੀਂ ਗਾ, ਇਹ ਤੁਹਾਡੀ ਵੀਡੀਓ ਦੀ ਕਮਾਈ ਹੈ।
ਠੀਕ ਹੈ ਜੀ।
ਹੋਰ ਆਊਗੀ ਮੈਂ ਹੋਰ ਫੜਾ ਜਾਊਂਗਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਹੈਂ, ਉਹ ਆ ਗਿਆ ਗੁਰਪ੍ਰੀਤ, ਗੁਰਪ੍ਰੀਤ ਨਾਲ ਵੀ ਕਰੀ ਗਈ ਗੱਲ, ਉਹ ਆ ਗਿਆ।
ਠੀਕ ਹੈ, ਕਰੋ ਕਰੋ ਜੀ।
ਹਾਂ ਗੁਰਪ੍ਰੀਤ, ਗੁਰਪ੍ਰੀਤ ਇੱਕ ਕਿਵੇਂ ਆ?
ਠੀਕ ਹੈ ਜੀ, ਵਧੀਆ ਵਧੀਆ ਜੀ, ਵਧੀਆ।
ਹੈਂ ਠੀਕ ਆ?
ਹਾਂਜੀ ਹਾਂਜੀ।
ਕਿਵੇਂ ਆ? ਫੋਨ ਫਾਨ ਤੰਗ ਤਾਂ ਨਹੀਂ ਕੀਤਾ ਲੋਕਾਂ ਨੇ?
ਚਲੋ ਕੋਈ ਨਹੀਂ, ਮਾੜਾ ਮੋਟਾ ਤਾਂ ਹੁੰਦਾ ਹੀ ਆ ਜੀ, ਫਿਰ ਪੁੱਛਣ ਲੱਥਣ ਵਾਲੇ ਫੋਨ ਤਾਂ ਬਹੁਤ ਆਏ ਆ।
ਹਨਾ? ਤੰਗੀ ਤੰਗੀ ਜ਼ਿਆਦਾ ਫੋਨ ਸੁਣਨ ਦੀ ਹੁੰਦੀ ਆ, ਹੋਰ ਤਾਂ ਕਿਸੇ ਨੇ ਪਰੇਸ਼ਾਨ ਤਾਂ ਤੈਨੂੰ ਕੀ ਕਰਨਾ ਹਨਾ।
ਹਾਂਜੀ ਹਾਂਜੀ, ਬੰਦ ਕਰ ਦੇ, ਬੰਦ ਕਰ ਦੇ।
ਹਨਾ, ਬੰਦ ਕਰ ਦਿਓ, ਆਵਾਜ਼ ਆਊਗੀ। ਚਲੋ ਸ਼ੁਕਰ ਆ ਮਾਲਕ ਦਾ, ਹੌਸਲੇ ਚ ਹੌਸਲੇ ਚ
ਹਾਂ ਜੀ, ਬਹੁਤ ਫੋਨ ਆਏ ਭੈਣ ਭਰਾਵਾਂ ਦੇ, ਹੌਸਲਾ ਮਿਲਿਆ ਵੀ ਕਿਸੇ ਨੂੰ ਦਿੱਤਾ ਵੀ ਆ,
ਸ਼ੁਕਰ ਆ।
ਜਾਣੀ ਦਿੱਤਾ ਵਾਧਾ, ਬੰਦੇ ਮੈਥੋਂ ਟੁੱਟੇ ਬੈਠੇ ਸੀ ਬਹੁਤ ਜਿਹੜੇ ਜਾਣੀ ਕਿ।
ਅੱਛਾ, ਮਤਲਬ ਬਹੁਤ ਔਖੀ ਦੁਨੀਆ ਬੈਠੀ ਆ।
ਹਾਂਜੀ, ਬਹੁਤ ਜ਼ਿਆਦਾ। ਮੈਂ ਅਸੀਂ ਆਪਾਂ ਕਹਿੰਦੇ ਵੀ ਅਸੀਂ ਔਖੇ ਨਾ, ਸਾਥੋਂ ਦੁਨੀਆ ਹੁਣ ਪਤਾ ਲੱਗਦਾ ਹੀ ਔਖੀ ਦੁਨੀਆ ਸਾਥੋਂ ਵੀ ਔਖੀ ਬੈਠੀ ਆ,
ਬਹੁਤ ਬੈਠੇ ਬੰਦੇ ਜੀ, ਇੰਨਾ ਫੋਨ ਆਇਆ ਨਾ ਜਿਹੜਾ ਹੁਣ ਕਈਆਂ ਨੂੰ ਹੁਣ ਜਿਹਨੂੰ ਲੈਟਰਿਨ ਬਾਥਰੂਮ ਦਾ ਵੀ ਨਹੀਂ ਪਤਾ ਲੱਗਦਾ,
ਬਹੁਤ ਔਖਾ ਜੀ
ਹਾਂਜੀ ਹਾਂਜੀ,
ਉਹਦਾ ਬਹੁਤ ਔਖਾ ਜੀ। ਇਦਾਂ ਹੁਣ ਵੇਖਿਆ ਪਹਿਲਾਂ।
ਹਾਂ ਹਾਂ। ਤੇ ਉਹ ਅਸਲ ਦੇ ਵਿੱਚ ਨਾ ਭਾਈ ਜਿਵੇਂ ਕਹਿੰਦੇ ਹੁੰਦੇ ਵੀ ਘਰੋਂ ਬਾਹਰ ਨਿਕਲ ਕੇ ਹੀ ਪਤਾ ਲੱਗਦਾ ਯਾਰ ਅਸਲ 'ਚ, ਹਨਾ ਬਾਈ?
ਘਰੋਂ ਬਾਹਰ ਨਿਕਲ ਕੇ ਜੀ। ਹਾਂਜੀ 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 ਹਾਂਜੀ।
ਹੈਂ,
ਹਾਂਜੀ ਹਾਂਜੀ
ਤੇ ਚਲੋ ਮਾਲਕ ਕਿਰਪਾ ਕਰੇ।
ਬਾਹਲਾ ਤਾਂ ਜੀ ਹੁਣ ਆਪਣੇ ਜਿਵੇਂ ਪਿੰਡਾਂ ਦੇ ਵਿੱਚ ਫਿਜ਼ੀਓਥੈਰੇਪੀ ਸਪਾਈਨਲ ਕੋਰਡ ਦਾ ਤੇ ਆਪਣੀ ਆਮ ਥੈਰੇਪੀ ਦਾ ਨਹੀਂ ਪਤਾ ਵਿਚਾਰਿਆਂ ਨੂੰ।
ਹੂੰ ਹੂੰ
ਆਮ ਥੈਰੇਪੀ ਨਾਲ ਇਹ ਹੱਲ ਨਹੀਂ ਹੋਣਾ ਗਾ, ਇਹ ਸਪਾਈਨਲ ਕੋਰਡ ਇੰਜਰੀ ਨਾਲ ਹੀ ਹੱਲ ਹੋਣਾ, ਜਿਹੜੀ ਉਹਦੀ ਥੈਰੇਪੀ ਜਿਹੜੀ ਮੈਂ ਕਰਾਉਣਾ।
ਹੂੰ। ਅੱਛਾ।
ਉਹ ਥੈਰੇਪੀਆਂ ਵੱਡੇ ਸ਼ਹਿਰਾਂ 'ਚ ਆ, ਜਿਵੇਂ ਆਦੇਸ਼ 'ਚ ਆ ਜਾਂ ਉੱਥੇ ਆਪਣੇ ਜਲੰਧਰ ਆ, ਲੁਧਿਆਣੇ ਆ, ਬਠਿੰਡਾ, ਮੋਗੇ ਹੈ ਨਹੀਂ ਗੀ।
ਹੂੰ ਹੂੰ। ਆਹ ਲੱਤ ਤੂੰ ਆਪ ਚੱਕ ਕੇ ਉੱਪਰ ਧਰੀ ਹੈ?
ਹਾਂਜੀ ਹਾਂਜੀ, ਹੋ ਜਾਂਦੀ ਹੈ, ਥੱਲੇ ਵੀ ਕਰਨੀ ਹੋਵੇ, ਹੌਲੀ ਹੌਲੀ ਜ਼ੋਰ ਪੈਂਦਾ, ਮਾੜਾ ਮਾੜਾ ਹੋ ਜਾਂਦਾ ਜਾਣੀ।
ਅੱਛਾ ਅੱਛਾ, ਉਹ ਐਵੇਂ ਆਪ ਆ ਹੱਥ ਨਾਲ ਚੱਕ ਕੇ ਉੱਪਰ ਧਰ ਲਈ ਹੈ।
ਹੂੰ ਹੂੰ ਥੋੜ੍ਹਾ ਜਿਹਾ ਹੱਥ ਹੱਥ ਦਾ ਆਸਰਾ ਪੈਂਦਾ ਜਾਣੀ, ਜਿਵੇਂ ਆਪਾਂ ਹੁਣ ਆਵੇ ਆਹ ਥੱਲੇ ਖਿੱਚਣੀ ਆਵੇ ਤਾਂ ਹੋ ਜਾਂਦੀ ਆਵੇ, ਇਹ ਆਵੇ ਲੰਮੀ ਮਾੜੀ ਆਹ ਜ਼ੋਰ ਪੈਂਦਾ ਆਵੇ, ਹੁਣ ਆਵੇ ਥੱਲੇ ਨੂੰ ਮੈਂ ਲਈ ਜਾਂਦਾ ਹੁਣ ਆਵੇ ਅੱਗੇ ਆਵੇ ਤਾਂ ਚੱਕੀ ਦੀ ਨਾ, ਅੱਗੇ ਨਹੀਂ ਹੁੰਦੀ ਸੀਗੀ ਜੀ।
ਹੂੰ ਹਾਂ, ਮਾੜਾ ਐਂ ਤਾਂ ਨੂੰ ਚੱਕਿਓ।
ਆਵੇ ਤਾਂ ਚੱਕੀ ਦੀ, ਹੁਣ ਕੜਾ ਪੈ ਗਿਆ ਲੱਤ ਨੂੰ ਹੋਵੇ ਪੂਰਾ।
ਹੂੰ।
ਹਾਂਜੀ,
ਹਾਂ, ਨਾਲ ਨਾਲ ਐਂ ਹੱਥ ਦਾ ਆਸਰਾ ਜਾਂ ਪੈਰ ਦਾ।
ਹਾਂ ਆਸਰਾ, ਹਾਂਜੀ ਹਾਂਜੀ, ਆਵੇ, ਹਾਂਜੀ।
ਹੈਂ, ਹੂੰ।
ਉਹ ਉੱਥੋਂ ਕੰਬੀ ਜਾਂਦਾ, ਉੱਥੋਂ ਨਾਲ
ਉਹ ਦਿਮਾਗ ਦਿਮਾਗ ਤੇ ਜ਼ੋਰ।
ਆ ਵਿਆਹ ਚੀਜ਼ ਕੰਬੀ ਜਾਂਦੀ ਹੈ ਜੀ, ਆ ਵਿਆਹ ਡੱਡੂ ਫੁੱਲੀ ਜਾਂਦੇ ਸੀ।
ਹੂੰ ਹੂੰ।
ਇੱਥੇ ਰੁਕਿਆ ਹੋਇਆ ਸਰ ਤੋਂ।
ਜੇ ਆਪਾਂ ਹੁਣ ਉਂਗਲਾਂ ਹਿਲਾਉਣ ਦੀ ਕੋਸ਼ਿਸ਼ ਕਰਦੇ ਨਾ, ਪਹਿਲਾਂ ਮੇਰੇ ਬ੍ਰੇਨ 'ਤੇ ਅਸਰ ਨਹੀਂ ਪੈਂਦਾ ਸੀਗਾ, ਹੁਣ ਮੇਰੇ ਬ੍ਰੇਨ 'ਤੇ ਅਸਰ ਪੈਂਦਾ।
ਅੱਛਾ।
ਜੇ ਹੁਣ ਮੈਂ ਮੰਨ ਲਾ ਐਂ ਧਿਆਨ ਲਾ ਲਈਏ ਮੈਂ ਉਂਗਲਾਂ ਹਿਲਾ ਰਿਹਾ ਤਾਂ ਮੈਨੂੰ ਇੰਨਾ ਮਹਿਸੂਸ ਹੁੰਦਾ ਵੀ ਮੈਂ ਹਿਲਾਈ ਜਾਂਦਾ ਉਂਗਲਾਂ।
ਮੈਂ ਮੈਂ ਚ ਉਂਗਲ ਹਲਾ। ਅੱਛਾ।
ਹੁਣ ਮੈਨੂੰ ਇੱਕ ਫੋਨ ਇਹ ਵੀ ਆਇਆ ਸੀ ਰਾਏਕੋਟ ਤੋਂ ਜੀ, ਉਹ ਕਹਿੰਦੇ ਅਸੀਂ ਤੇਰੇ ਇਕੱਲੇ ਤੇਥੋਂ ਕੁਛ ਨਹੀਂ ਲੈਣਾਗਾ।
ਹਾਂ ਹਾਂ ਹਾਂ।
ਉਹ ਬੰਦੇ ਨੇ ਕਹਿੰਦੇ ਇੱਕ ਦਿਨ ਤੈਨੂੰ ਆਉਣਾ ਪਊਗਾ ਸਿਰਫ ਇੱਕ ਵਾਰੀ ਸਾਡੇ ਕੋਲੇ ਰਾਜ ਰਾਏਕੋਟ, ਅਤੇ ਬਾਅਦ ਵਿੱਚ ਤੈਨੂੰ ਅਸੀਂ ਫੋਨ 'ਤੇ ਹੀ ਤੇਰੀ ਬ੍ਰੇਨ ਦੀ ਐਕਸਰਸਾਈਜ਼ ਕਰਾਉਣੀ ਹੈ ਇਕੱਲੀ ਫ੍ਰੀ, ਇਕੱਲੇ ਬ੍ਰੇਨ ਦੀ, ਦਿਮਾਗ ਦੀ।
ਹੂੰ। ਹਾਂ ਹਾਂ। ਅੱਛਾ। ਹੂੰ, ਦਿਮਾਗ ਦੀ।
ਜਦੋਂ ਤੂੰ ਦਿਮਾਗ ਦੀ ਕਹਿੰਦਾ ਦਿਮਾਗ ਤੇਰਾ ਸਹੀ ਚੱਲ ਪਿਆ ਤਾਂ ਲੱਤਾਂ ਲੁੱਤਾਂ ਤੇਰੀਆਂ ਆਪੇ ਚੱਲ ਪੈਣਗੀਆਂ।
ਅੱਛਾ।
ਉਹਨੇ ਅਸੀਂ ਫ੍ਰੀ ਕਰਨਾ, ਜਾਣੀ ਉਹ ਬੰਦੇ ਨੇ ਕਿਹਾ ਸੀ ਸਾਨੂੰ, ਉਹਨੇ ਤੈਨੂੰ ਅਸੀਂ ਫੋਨ ਲਾਵਾਂਗੇ ਆਪੇ।
ਹੂੰ। ਧੰਨਵਾਦ ਵੀਰੇ, ਜਿਹੜਾ ਕਰੂਗਾ ਨਾ, ਜੋ ਜੋ ਵੀ ਕੋਈ ਥੈਰੇਪੀ ਦੇਊਗਾ ਬਾਈ ਨੂੰ, ਫ੍ਰੀ ਦੇਊਗਾ ਜਾਂ ਇਹਨੂੰ ਚਲਾ ਦਊਗਾ।
ਹੂੰ ਹੂੰ
ਮੈਂ ਇੱਕ ਗੱਲ ਹੋਰ ਕਹਿਣਾ ਯਾਰ ਇੱਥੇ ਬੈਠ ਕੇ, ਜੇ ਕੋਈ ਥੈਰੇਪਿਸਟ ਨੇ ਇਸ ਬੰਦੇ ਨੂੰ ਚਲਾਤਾ, ਤੋਰਤਾ, ਉਹਦੀ ਐਡਵਰਟਾਈਜ਼ਮੈਂਟ ਕਰਾਂਗੇ ਯਾਰ ਅਸੀਂ, ਅਸੀਂ ਦੱਸਾਂਗੇ ਦੁਨੀਆ ਨੂੰ।
ਹਾਂਜੀ ਹਾਂਜੀ
ਮਤਲਬ ਤੁਸੀਂ ਇਹ ਕਹਿ ਲਓ ਵੀ ਅੱਜ ਦੇ ਦਿਨ 'ਚ ਇਹ ਸਭ ਤੋਂ ਵਾਇਰਲ ਬੰਦੇ ਆ, ਜਿਹਨੇ ਇਹਨੂੰ ਠੀਕ ਕਰ ਲਿਆ, ਉਹਨੂੰ ਕਿਸੇ ਪੋਸਟਰ ਤੇ ਕਿਸੇ ਥਾਂ ਤੇ ਕੁਛ ਪ੍ਰਚਾਰ ਕਰਨ ਦੀ ਕਿ ਨਹੀਂ ਪ੍ਰੀਤ ਓਏ ਲੋੜ ਨਹੀਂ। ਬਸ ਸਾਡਾ ਗੁਰਪ੍ਰੀਤ ਇਕੱਲਾ ਵਾਧੂ ਆ।
ਹਾਂਜੀ ਹਾਂਜੀ।
ਅਸੀਂ ਠੋਕ ਕੇ ਕਵਾਂਗੇ ਵੀ ਇੰਨੇ ਲੋਕਾਂ ਨੇ, ਲੱਖਾਂ ਲੋਕਾਂ ਨੇ ਇਹਨੂੰ ਦੇਖਿਆ ਵਾ, ਤੇ ਬਸ ਤੁਹਾਨੂੰ ਐਡ ਕਰਨ ਦੀ ਲੋੜ ਹੀ ਨਹੀਂ ਪੈਣੀ।
ਹਾਂਜੀ ਹਾਂਜੀ।
ਤੁਹਾਨੂੰ ਤਾਂ ਟੋਕਨ ਕੱਟਣ ਵਾਲੇ ਦੋ ਤਿੰਨ ਬੰਦੇ ਰੱਖਣੇ ਪਿਆ ਕਰਨੇ।
ਇੱਕ ਥੋੜ੍ਹੀ ਜਿਹੀ ਸਮੱਸਿਆ ਸਾਨੂੰ ਇਹ ਆ ਰਹੀ, ਹੋਰ ਕੋਈ ਨਹੀਂ ਜੀ। ਹੁਣ ਫੋਨ ਆਉਂਦੇ, ਚਲੋ ਆਪਾਂ ਦੱਸਦੇ ਹਾਂ।
ਹੂੰ
ਜਿਹੜੇ ਡਾਕਟਰ ਨੇ ਮੇਰਾ ਟਰੀਟਮੈਂਟ ਕੀਤਾ ਸੀਗਾ ਜੀ, ਮੈਂ ਹੁਣ ਜਾ ਕੇ ਆਇਆ ਹਸਪੀਟਲ ਪਰਸੋਂ ਚੌਥੇ ਆ ਗੋਡੇ ਦੀ ਬਾਬਤ ਜੀ, ਉਹ ਡਾਕਟਰ ਚਲੇ ਗਏ ਬਾਹਰ।
ਹੂੰ ਹੂੰ। ਹਾਂ।
ਉਹ ਹੁਣ ਮੈਂ ਜਿਹਨੇ ਮਤਲਬ ਜਿਹੜਾ ਉਹਨਾਂ ਦੀ ਟੱਕਰ ਦਾ ਡਾਕਟਰ ਆ, ਉਹ ਹੈਗਾ ਸਿਮਰਨ ਉੱਥੇ ਆਪਣੇ ਬਠਿੰਡੇ, ਕਿਉਂਕਿ ਇੱਥੇ ਤਾਂ ਹੁਣ ਜਿਹੜੇ ਡਾਕਟਰ ਆਪਾਂ ਉਹਨਾਂ ਨੂੰ ਮਿਲੇ ਨਹੀਂ, ਆਪਣਾ ਉਹਨਾਂ ਨਾਲ ਵਾਹ ਵਾਸਤਾ ਹੈ ਨਹੀਂਗਾ।
ਹੂੰ ਹੂੰ ਹੂੰ
ਜਿਹੜੇ ਨੂੰ ਆਪਾਂ ਮਿਲੇ ਆ, ਆਪਾਂ ਤਾਂ ਉਹਦਾ ਦੱਸ ਸਕਦੇ ਹਾਂ।
ਹੂੰ
ਹੁਣ ਮੈਂ ਇਸੇ ਕਰਕੇ ਸਿਮਰਨ ਦਾ ਕਹਿੰਦਾ ਵੀ ਜਿਹਨੇ ਜਾਣਾ ਤਾਂ ਬਠਿੰਡੇ ਸਿਮਰਨ ਡਾਕਟਰ ਆ, ਸਿਮਰਨ ਹੀ ਹਸਪੀਟਲ ਦਾ ਨਾਂ ਹੈ, ਸੌ ਫੁੱਟੀ ਰੋਡ 'ਤੇ ਆ ਉਹ ਬਠਿੰਡੇ, ਉਹਨਾਂ ਕੋਲੇ ਜਾ ਸਕਦਾ।
ਹੂੰ ਹੂੰ ਹੂੰ।
ਜੇ ਕਿਸੇ ਨੇ ਫਿਜ਼ੀਓਥੈਰੇਪੀ ਵਾਲਾ ਨੰਬਰ ਲੈਣਾ, ਆਪਾਂ ਤਾਂ ਉਹ ਵੀ ਦੇਣ ਨੂੰ ਤਿਆਰ ਆ ਜੀ।
ਚੱਲ ਯਾਰ,
ਹਾਂਜੀ, ਆਵੇ ਹੁਣ ਆਹ ਜ਼ੋਰ ਪੈਂਦਾ ਜਾਣੀ ਇਹਨੂੰ ਇੰਨਾ ਇੰਨਾ ਨਾ।
ਯਾਰ ਸਹੀ ਹੋ ਜਾਣਾ।
ਹਾਂਜੀ
ਤੇ ਥੱਲੇ ਨਾ ਕਹਿੰਦੇ ਨੇ ਕਮੈਂਟ ਕੀਤੇ ਆ ਕਿ ਤੂੰ ਤਿਆਰ ਰਹਿ, ਜਲਦੀ ਤੁਰਦੇ ਦੀ ਵੀਡੀਓ ਪਾਉਣ ਵਾਲਾ, ਹਨਾ?
ਹਾਂਜੀ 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 ਹਾਂਜੀ।
ਉਹ ਪੜਿਆ
ਤੁਹਾਡੀ ਉਹੀ ਤੁਹਾਨੂੰ ਕਿਹਾ ਵੀ ਤੁਸੀਂ ਵੀਡੀਓ ਤੁਰਦੇ ਦੀ ਵੀਡੀਓ ਤੁਸੀਂ ਪਾਉਣੀ ਆ।
ਹਨਾ, ਲੋਕਾਂ ਨੇ ਐਂ ਆਖਿਆ ਯਾਰ ਮੈਨੂੰ ਇੰਨਾ ਚਾਅ ਹੋਇਆ ਵੀ ਯਾਰ
ਹਾਂਜੀ ਹਾਂਜੀ ਹਾਂਜੀ, ਪੜ੍ਹੇ ਆ ਜੀ। ਨਹੀਂ, ਬਹੁਤ ਪੋਜ਼ੀਟਿਵ ਕਮੈਂਟ ਆਏ ਆ, ਨੈਗੇਟਿਵ ਦਾ ਕਮੈਂਟ ਕੋਈ ਵੀ ਨਹੀਂ ਆਇਆ ਹੈਗਾ, ਇੱਕ ਵੀ ਨਾ, ਇੱਕ ਵੀ ਹੈ ਨਹੀਂਗਾ ਵੀ ਇੱਕ ਵੀ ਕਮੈਂਟ ਹੋਵੇ ਆਪਾਂ ਵੇਖ ਸਕਦੇ ਹਾਂ ਨਾ।
ਕੋਈ ਮਸਲਾ ਹੀ ਨਹੀਂ ਯਾਰ, ਮਸਲਾ ਹੀ ਨਹੀਂ। ਹੂੰ। ਉਹ ਜਿਹੜੀਆਂ ਫੋਟੋ ਪਾਈਆਂ ਉਹਨਾਂ ਦੇ ਥੱਲੇ ਵੀ ਉਹ ਲੋਕਾਂ ਨੇ ਕਾਪੀ ਕਰ ਕਰਕੇ ਬਹੁਤ ਲੋਕਾਂ ਨੇ ਪਾਇਆ।
ਹਾਂਜੀ, ਤੇ ਬਾਕੀ ਆਪਣਾ ਇਹ ਸਹੀ ਹੈ ਜੀ, ਕੋਈ ਫੇਕ ਨਹੀਂ, ਜਿੱਥੋਂ ਮਰਜ਼ੀ ਪਿੰਡ 'ਚੋਂ ਪਤਾ ਕਰ ਲੈਣ, ਜਿੱਥੋਂ ਮਰਜ਼ੀ ਕਰ ਲੈਣ। ਆਪਾਂ ਨੂੰ ਇਹ ਵੀ ਨਹੀਂ ਗਾ ਵੀ ਕੋਈ।
ਇਹ ਕੌਣ ਫੇਕ ਕਰ ਲੂਗਾ ਬਈ ਯਾਰ ਇਹ।
ਹਾਂਜੀ, ਨਹੀਂ ਇੱਕ ਗੱਲ ਆ ਵੀ ਸਹੀ ਦਰਦ ਆ, ਹਜੇ ਤਾਂ ਉਹ ਗੱਲ ਆ ਵੀ ਅੱਧਾ ਦੱਸਿਆ, ਹਜੇ ਦੱਸਣ ਤੇ ਆ ਜਾਈਏ ਸਾਰਾ ਤਾਂ ਫੇਰ ਤਾਂ
ਹੂੰ।
ਹਾਂ, ਤਕਲੀਫਾਂ ਤਾਂ ਹੋਰ ਬੜੀਆਂ ਜਿਹੜੀਆਂ ਅਸੀਂ ਆਪਸ ਵਿੱਚ ਬਹਿ ਕੇ।
ਜ਼ਿੰਦਗੀ 'ਚ ਆ ਚੁੱਕੀਆਂ ਜਿਹੜੀਆਂ, ਜਾਣੀ ਕਿ ਕੋਈ ਹਾਲ ਹੀ ਨਹੀਂ ਰਿਹਾ ਗਾ। ਇਹ ਤਾਂ ਤੁਹਾਨੂੰ ਮੋਟਾ ਮੋਟਾ ਦੱਸਿਆ ਆਪਦੇ ਤਾਂ।
ਹੂੰ। ਆ, ਸਾਰੇ ਦੁੱਖ ਰੋਏ ਨਹੀਂ ਜਾਂਦੇ ਤੇ ਸਾਰੇ ਫਰੋਲੇ ਨਹੀਂ ਜਾਂਦੇ, ਸਾਰੇ ਦੂਰ ਵੀ ਨਹੀਂ ਹੁੰਦੇ ਹੁੰਦੇ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਸ ਭੁੱਲਣੇ ਪੈਂਦੇ ਹੁੰਦੇ ਆ, ਹਨਾ? ਤੇ ਬਾਈ ਅ, ਮੈਂ ਨੰਬਰ ਫਿਰ ਪਾ ਦਿਆਂ ਆਹ ਵੀਡੀਓ ਤੇ, ਜੇ ਕੋਈ ਕੋਈ ਬੰਦੇ ਨੇ ਯਾਰ ਕਿਸੇ ਨੇ ਆਉਣਾ ਹੁੰਦਾ, ਮਿਲ ਜਿਓ ਯਾਰ, ਆ ਜਿਓ, ਗੇੜਾ ਮਾਰ।
ਪਾ ਦਿਓ ਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਜੀ ਆਇਆਂ ਨੂੰ, ਕੋਈ ਵੀ ਆ ਸਕਦਾ ਜਦੋਂ ਮਰਜ਼ੀ ਆਉਣ, ਬਸ ਫੋਨ ਲਾ ਕੇ।
ਹਾਂ
ਕਈ ਵਾਰ ਹਸਪਤਾਲ ਗਏ ਹੁੰਦੇ ਆ, ਫਿਰ ਔਖਾ ਹੋ ਜਾਂਦਾ ਜੀ।
ਹਾਂ,
ਜਦੋਂ ਆਉਣਾ ਫੋਨ ਲਾ ਕੇ ਆਉਣ, ਕੋਈ ਮਰਜ਼ੀ ਆਵੇ।
ਜ਼ਰੂਰ ਮਾਰ ਕੇ ਜਾਇਓ ਗੇੜਾ।